ਤੇ ਕੱਟ ਤਾਂ ਐ ਹੈਗੇ ਆ ਜੀ, ਪੰਜ ਮਿੰਟ ਨੂੰ ਲਾਈਟ ਆਉਂਦੀ ਹੈ ਜੀ, ਉਹਦੇ ਬਾਅਦ ਫਿਰ ਉਹੀ ਹਾਲ ਹੈ ਜੀ।
ਹੂੰ ਮੈਂ ਇਹ ਗੱਲਬਾਤ ਸ਼ੁਰੂ ਚ ਹੀ ਕਹੀ ਹੈ ਕਿ ਨਾਲ ਬਿਲਕੁਲ ਸੀਐਮ ਹਾਊਸ ਹੈ, ਦੋ ਕਿਲੋਮੀਟਰ ਦੀ ਦੂਰੀ ਤੇ ਹੋਣਾ ਇੱਥੋਂ ਸੀਐਮ ਹਾਊਸ, ਫਿਰ ਵੀ ਤੁਹਾਡੀ ਇੱਥੇ ਬਿਜਲੀ ਨਹੀਂ ਪਹੁੰਚ ਰਹੀ ਤੇ ਬਾਰਡਰ ਏਰੀਆ ਇੱਥੇ ਤਾਂ ਕਿਵੇਂ ਪਹੁੰਚਦੀ ਹੋਊਗੀ, ਇਹ ਤਾਂ ਆਪਾਂ ਅੰਦਾਜ਼ਾ ਲਾ ਹੀ ਸਕਦੇ ਹਾਂ।
ਹਾਂਜੀ।
बच्चे रात भर सो नहीं रहे हैं। हम सुबह उठ के जेंट्सों ने जॉब में भी जाना होता है, जाएंगे कहाँ से, रात भर बिजली नहीं है। ठीक है, हमें बोलते हैं आपके उसमें लोड बहुत ज्यादा है, आप घर घर जाके लोड कम करें। अच्छा, ये ड्यूटी भी हमारी है, मतलब आपको गवर्नमेंट ने वहाँ पे बैठाया, सैलरी आप लो और आपके बदले का काम हम करें, लोड हम कम करवाएं।
ਜਦੋਂ ਵੋਟਾਂ ਲੈਣੀ ਸੀ ਉਦੋਂ ਤਾਂ ਆਏ ਸੀਗੇ, ਫੋਟੋਆਂ ਖਿਚਵਾ ਰਹੇ ਸੀ, ਕੋਈ ਬਿਆਨ ਨਹੀਂ ਹੁੰਦਾ, ਨਾਲੇ ਕਹਿੰਦੇ ਫੋਟੋ ਖਿੱਚੋ, ਬਟ ਕੋਈ ਨਹੀਂ ਆਇਆ।
ਹੂੰ ਹੂੰ
ਅਠਾਰਾਂ ਅਠਾਰਾਂ ਚੌਵੀ ਚੌਵੀ ਘੰਟੇ ਲਾਈਟ ਨਹੀਂ ਆਉਂਦੀ ਜੀ ਉਰੇ।
ਅੱਛਾ,
जैसे उन्नीस बारह में मैंने फोन मिलाया अभी, ये लाइन बिजी बता रहा अभी भी। जब भी चाहे रात को एक बजे फोन करो, तीन बजे फोन करो, पूरे रात से सुबह हो जाती है, लेकिन लाइन बिजी कर देते हैं, साइड में रख
ਫੋਨ ਸਾਈਡ ਤੇ ਰੱਖਿਆ ਹੁੰਦਾ।
ਫੋਨ ਕਰਦੇ ਤਾਂ ਵੀ ਕੋਈ ਰਿਸਪੌਂਸ ਨਹੀਂ ਹੁੰਦਾ ਜੀ ਉਹਨਾਂ ਦਾ।
देते हैं। और अगर फोन उठाते भी हैं तो कहते हैं आपकी आवाज सुनाई नहीं दे रही है हमें।
जो नंबर रजिस्टर्ड है वो नंबर ब्लॉक में डाल दिए हैं। इनका नंबर रजिस्टर्ड नहीं था, पहली बार किया वहां से लग गया। हम लोगों के नंबर रजिस्टर्ड है, वो नंबर वो ब्लॉक में डाल रखे हैं।
Punjab ਦੇ ਵਿੱਚ ਸੰਤਾਲੀ ਡਿਗਰੀ ਦੇ ਪਾਰ ਟੈਂਪਰੇਚਰ ਪਹੁੰਚ ਚੁੱਕਿਆ। ਇਹੋ ਜਿਹੀ ਭੀਸ਼ਣ ਗਰਮੀ ਦੇ ਵਿੱਚ ਬਿਜਲੀ ਦੇ ਕੱਟ ਅੱਠ ਅੱਠ ਘੰਟਿਆਂ ਦੇ ਲੱਗ ਰਹੇ ਨੇ। ਲੋਕ ਬੇਹੱਦ ਜ਼ਿਆਦਾ ਪਰੇਸ਼ਾਨ। Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਹਿੱਸਿਆਂ ਦੇ ਵਿੱਚ ਬਿਜਲੀ ਦੇ ਕੱਟ ਇਦਾਂ ਹੀ ਲੱਗ ਰਹੇ ਨੇ। ਹਾਲਾਂਕਿ ਝੋਨੇ ਦਾ ਸੀਜ਼ਨ ਵੀ ਪੈਰਲਲ ਚੱਲ ਰਿਹਾ, ਝੋਨੇ ਦੇ ਸੀਜ਼ਨ ਦੇ ਲਈ ਬਿਜਲੀ ਚਾਹੀਦੀ ਹੁੰਦੀ ਆ, ਉਹ ਵੀ ਸਰਕਾਰ ਕਹਿ ਰਹੀ ਹੈ ਕਿ ਬਿਜਲੀ ਅਸੀਂ ਦੇ ਰਹੇ ਹਾਂ, ਲੇਕਿਨ ਕਿਸਾਨਾਂ ਵੱਲੋਂ ਇਹ ਵੀ ਇਲਜ਼ਾਮ ਲਗਾਇਆ ਜਾ ਰਿਹਾ ਕਿ ਝੋਨੇ ਦੇ ਸੀਜ਼ਨ ਦੇ ਲਈ ਵੀ ਬਿਜਲੀ ਪੂਰੀ ਨਹੀਂ ਮਿਲਦੀ, ਬਲਕਿ ਜਿਹੜੀ ਘਰੇਲੂ ਬਿਜਲੀ ਆ ਉਹਦੇ ਵਿੱਚ ਵੀ ਕਿਤੇ ਚਾਰ ਘੰਟਿਆਂ ਦਾ ਕੱਟ, ਕਿਤੇ ਛੇ ਘੰਟਿਆਂ ਦਾ ਕੱਟ ਤੇ ਕਿਤੇ ਅੱਠ ਘੰਟਿਆਂ ਦਾ ਕੱਟ ਜਿਹੜਾ ਲੱਗ ਰਿਹਾ। ਹਾਲਾਂਕਿ ਇਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਰਿਪੇਅਰ ਦੇ ਮੱਦੇਨਜ਼ਰ ਕੱਟ ਲੱਗ ਰਹੇ ਨੇ, ਲੇਕਿਨ ਇਹ ਲਗਾਤਾਰ ਡੇਟਾ ਸਾਹਮਣੇ ਆ ਰਿਹਾ ਕਿ ਬਿਜਲੀ ਦੀ ਕਮੀ ਦੇ ਕਰਕੇ ਕੱਟ ਲਗਾਤਾਰ ਲੱਗ ਰਹੇ ਨੇ। ਇਸ ਸਮੇਂ ਅਸੀਂ ਨਇਆ ਗਾਂਵ Mohali ਦੇ ਵਿੱਚ ਖੜੇ ਹਾਂ, ਜਿਹੜਾ ਕਿ ਸੀਐਮ ਹਾਊਸ ਤੋਂ ਮਹਿਜ਼ ਦੋ ਕਿਲੋਮੀਟਰ ਦੂਰੀ ਤੇ ਆ, ਤੇ ਇੱਥੇ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ ਲਾਈਟ ਨਹੀਂ ਆਉਂਦੀ, ਲੋਕ ਪਰੇਸ਼ਾਨ ਨੇ। ਗੱਲਬਾਤ ਲੋਕਾਂ ਨਾਲ ਕਰਾਂਗੇ, ਆਖਿਰਕਾਰ ਕਿੰਨੀ ਕੁ ਪਰੇਸ਼ਾਨੀ ਇਹਨਾਂ ਲੋਕਾਂ ਨੂੰ ਹੁੰਦੀ ਹੈ, ਕਿਉਂਕਿ ਇੰਨੇ ਲੰਬੇ ਲੰਬੇ ਕੱਟ ਅਗਰ ਸੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਲੱਗਣਗੇ ਤਾਂ ਲੋਕਾਂ ਦਾ ਹਾਲ ਕੀ ਬਣੇਗਾ, ਇਹ ਅਸੀਂ ਸਹਿਜੇ ਸੋਚ ਸਕਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਰਵੀ ਬਿਸਨੋ ਜੀ ਬਈ ਮੇਰਾ।
ਰਵੀ ਜੀ, ਕੀ ਕਿੰਨੇ ਕੁ ਕੱਟ ਪਹਿਲਾਂ ਤਾਂ ਲੱਗ ਰਹੇ ਆ, ਬਿਜਲੀ ਆ ਵੀ ਰਹੀ ਹੈ ਕਿ ਨਹੀਂ ਆ ਰਹੀ?
ਵੀਰੇ ਪਹਿਲਾਂ ਤੁਹਾਡਾ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਡੀ ਸੁੱਧ ਲੈਣ ਆਏ ਹੋ ਜੀ, ਬਹੁਤ ਤੁਹਾਡੀ ਕਿਰਪਾ।
ਹੂੰ
ਇੱਕ ਦੂਜੀ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਕੱਟ ਬਾਰੇ ਜੀ, ਤੇ ਕੱਟ ਤਾਂ ਐ ਹੈਗੇ ਆ ਜੀ, ਪੰਜ ਮਿੰਟ ਨੂੰ ਲਾਈਟ ਆਉਂਦੀ ਹੈ ਜੀ, ਉਹਦੇ ਬਾਅਦ ਫਿਰ ਉਹੀ ਹਾਲ ਹੈ ਜੀ, ਤਾਰਾਂ ਮੈਲਟ ਹੋ ਜਾਂਦੀ ਨਾਲ ਦੇ ਨਾਲ ਹੀ, ਤੇ ਲੋਕਾਂ ਨੂੰ ਪਾਣੀ ਦੀ ਪ੍ਰੋਬਲਮ ਇਸੇ ਕਰਕੇ ਆ ਰਹੀ ਬਹੁਤ ਜ਼ਿਆਦਾ ਜੀ।
ਹੂੰ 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 ਹੂੰ
ਤੇ ਮੇਰਾ ਆਪਣਾ ਪੀਣ ਵਾਲੇ ਪਾਣੀ ਦੇ ਉਹਦੇ ਨਾਲ ਹੀ ਉਹ ਸਾਰਾ ਕਨਵਰਟਡ ਉਹ ਕਨੈਕਟਡ ਹੈਗਾ ਬਾਈ ਜੀ, ਅੱਗੇ ਨਾਲ ਉਹਦੇ ਨਾਲ ਹੀ ਹੈ ਜੀ।
ਪੀਣ ਵਾਲੇ ਪਾਣੀ ਦੀ ਵੀ ਦਿੱਕਤ ਹੈ। ਹੂੰ ਹੂੰ ਅੱਛਾ,
ਤੇ ਦੂਜਾ ਵੀਰੇ ਜਿਹੜੀ ਸ- ਅਸੀਂ ਗੱਲ ਦੇਖਦੇ ਇੰਨੇ ਟਾਈਮ ਤੋਂ ਦੇਖਦੇ ਆ ਰਹੇ ਹਾਂ ਕਿ ਹੁਣ ਐਡਾ ਅਸੀਂ ਸਾਡਾ ਦੇਸ਼ ਅੱਗੇ ਨਿਕਲ ਗਿਆ ਹੈ ਨਾ ਜੀ, ਹੁਣ ਅੱਜ ਹਜੇ ਵੀ ਅਸੀਂ ਇਸੇ ਮੁੱਦਿਆਂ ਤੇ ਬੈਠੇ ਆ ਵੀ ਸਾਡੇ ਪਾਣੀ ਨਹੀਂ ਆ ਰਿਹਾ, ਸਾਡੇ ਬਿਜਲੀ ਨਹੀਂ ਆ ਰਹੀ ਹੈ ਨਾ।
ਹੂੰ ਹੂੰ ਹੂੰ
ਹੁਣ ਇੰਨਾ ਇੰਨਾ ਟਾਈਮ ਕੱਢ ਕੇ ਲੋਕ ਆਪਣਾ ਆ ਰਹੇ ਆ, ਉਹਦੇ ਬਾਅਦ ਕੋਈ ਬੈਨੀਫਿਟ ਹੈ ਨਹੀਂ ਲੋਕਾਂ ਨੂੰ ਵੀ ਜਾ ਕੇ ਤੁਸੀਂ ਦਫ਼ਤਰ ਤੇ ਜਾਂਦੇ ਹੋ, ਕੋਈ ਸਾਡੀ ਕੋਈ ਸਾਡੀ ਸੁਣਦਾ ਨਹੀਂ, ਸੁਣਵਾਈ ਨਹੀਂ ਹੈਗੀ ਆ।
ਹੂੰ
ਜੇ ਬਾਈ ਚਾਂਸ ਕੋਈ ਅਫਸਰ ਸਾਡੇ ਨਾਲ ਕੋਆਪਰੇਟ ਕਰਦਾ ਜੀ, ਉਹਦੇ ਬਾਅਦ ਇੱਥੇ ਲੈਂਡ ਨਹੀਂ ਹੈਗੀ।
ਹੂੰ
ਉਹ ਕਹਿੰਦੇ ਆ ਵੀ ਟਰਾਂਸਫਾਰਮਰ ਲਾਉਣਾ, ਇੱਥੇ ਲੈਂਡ ਦਿਓ ਸਾਨੂੰ।
ਹੂੰ
ਲੈਂਡ ਅਸੀਂ ਕਿੱਥੋਂ ਲਾ ਕੇ ਦੇ ਦਈਏ ਜੀ?
ਹੂੰ
ਹੁਣ ਆਪਣੇ ਪੱਲਿਓਂ ਕਿਸੇ ਨੇ ਪੈਸੇ ਦੇ ਕੇ ਤਾਂ ਲਾਉਣੀ ਹੈ ਨਹੀਂ, ਸਿੱਧੀ ਜੀ ਗੱਲ ਆ।
ਹੂੰ
ਤੇ ਦੂਜੀ ਗੱਲ ਇਹ ਹੈ ਜੀ, ਟਰਾਂਸਫਾਰਮਰ ਦਾ ਜਿਹੜਾ ਮੁੱਦਾ ਹੈਗਾ ਉਹ ਬਹੁਤ ਜੈਨੂਇਨ ਮੁੱਦਾ ਹੈਗਾ। ਲੋਕ ਇੱਥੇ ਬਹੁਤ ਜ਼ਿਆਦਾ ਵੱਧ ਗਏ, ਆਬਾਦੀ ਬਹੁਤ ਜ਼ਿਆਦਾ, ਤੇ ਦੂਜਾ ਜਿਹੜਾ ਆਪਣਾ ਲੋਡ ਹੈਗਾ ਬਹੁਤ ਮਤਲਬ ਵੱਧ ਗਿਆ, ਉਹਦੇ ਲੋਡ ਬਹੁਤ ਜ਼ਿਆਦਾ ਵਧਿਆ ਵਾ, ਕਪੈਸਿਟੀ ਘੱਟ ਹੈਗੀ ਹੈ।
ਹੂੰ ਲੋਡ ਵੱਧ ਗਿਆ ਤੇ ਉਹ ਕਪੈਸਿਟੀ ਘੱਟ ਹੈਗੀ ਹੈ।
ਤੇ ਦੂਜਾ ਜਦੋਂ ਉਹ ਕਹਿੰਦੇ ਮੀਟਰ ਦੇ ਲੋਡ ਵਧਾਓ, ਲੋਡ ਵਧਾ ਕੇ ਫਾਇਦਾ ਸਾਨੂੰ ਤਾਂ ਹੋਣਾ ਜੀ ਜੇ ਤੁਸੀਂ ਟਰਾਂਸਫਾਰਮਰ ਇੱਥੇ ਲਾ ਸਕੋ।
ਅੱਛਾ। ਹੂੰ ਹੂੰ
ਹੁਣ ਤੁਸੀਂ ਕਹੋਗੇ ਇੱਧਰ ਟਰਾਂਸਫਾਰਮਰ ਲਾ ਦੇ, ਇੱਧਰ ਕੋਈ ਕਿਸੇ ਨੇ ਲੈਣਾ ਤਾਂ ਲਾਉਣ ਦਾ ਦੇਣਾ ਹੈ ਨਹੀਂਗਾ ਜੀ, ਸਿੱਧੀ ਜੀ ਗੱਲ ਆ।
ਹੂੰ ਹੂੰ
ਤੇ ਦੂਜਾ ਜਿਹੜਾ ਪਾਣੀ ਦਾ ਮੁੱਦਾ ਹੈਗਾ, ਉਹਦੇ ਨਾਲ ਹੀ ਚੱਲਦਾ ਸਾਰਾ ਕੁਝ ਜੀ। ਹੁਣ ਜਿਵੇਂ ਲਾਈਟ ਨਹੀਂ ਹੈਗੀ ਜਦੋਂ, ਉੱਥੇ ਕਹਿੰਦੇ ਵੋਲਟੇਜ ਨਹੀਂ ਆ ਰਹੀ ਹੈ, ਤੇ ਪਬਲਿਕ ਇੱਥੇ ਬਹੁਤ ਜ਼ਿਆਦਾ ਪਰੇਸ਼ਾਨ ਹੈ ਜੀ।
ਅੱਛਾ, ਉਹ ਵੀ। ਹੂੰ ਅੱਛਾ।
ਤੇ ਅਸੀਂ ਆਪ ਸੋਚਦੇ ਹਾਂ ਵੀ ਜਿਵੇਂ ਮਰਜ਼ੀ ਕਰਕੇ ਤੁਸੀਂ ਸਾਡੇ ਤੋਂ ਜਿਹੜਾ ਕੋਆਪਰੇਸ਼ਨ ਚਾਹੁੰਦੇ ਹੋ, ਅਸੀਂ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਕੋਆਪਰੇਟ ਜਿੰਨਾ ਸਾਥੋਂ ਹੋ ਸਕਦਾ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਆ, ਬਈ ਤੁਸੀਂ ਆਪਣੇ ਵੱਲੋਂ ਥੋੜਾ ਜ਼ੋਰ ਤਾਂ ਲਾਓ ਜੀ।
ਹੂੰ
ਇੱਦਾਂ ਦੀ ਸਰਕਾਰ ਅਸੀਂ ਪਹਿਲੀ ਵਾਰ ਦੇਖੀ ਹੈ ਜੀ, ਕੋਈ ਸੁੱਧ ਨਹੀਂ ਲੈਂਦਾ, ਨਾ ਕੋਈ ਐਮਐਲਏ ਆਉਂਦਾ ਇੱਥੇ, ਨਾ ਕੋਈ ਐਮਸੀ ਆਉਂਦਾ ਜੀ।
ਹੂੰ ਹੂੰ ਹੂੰ
ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ ਬਈ ਲੋਕਾਂ ਨਾਲ ਕੀ ਬੀਤ ਰਹੀ ਆ। ਸਭ ਤੋਂ ਜ਼ਿਆਦਾ ਪ੍ਰਭਾਵਿਤ ਜਿਹੜਾ ਹੈਗਾ ਸਾਡਾ ਵਾਰਡ ਹੈਗਾ ਚੌਦਾਂ ਨੰਬਰ ਜੀ।
ਹੂੰ
ਇਹ ਤੋਂ ਵੱਧ ਕੋਈ ਏਰੀਆ ਮੈਂ ਦੇਖਿਆ ਨਹੀਂ ਅਜੇ ਤੱਕ ਪਰੇਸ਼ਾਨ ਹੋਇਆ ਜੀ।
ਅੱਛਾ, ਇੱਕ ਚੀਜ਼ ਹੋਰ ਦੱਸ ਦਿਓ, ਮੈਂ ਇਹ ਗੱਲਬਾਤ ਸ਼ੁਰੂ ਚ ਹੀ ਕਹੀ ਹੈ ਕਿ ਨਾਲ ਬਿਲਕੁਲ ਸੀਐਮ ਹਾਊਸ ਹੈ, ਦੋ ਕਿਲੋਮੀਟਰ ਦੀ ਦੂਰੀ ਤੇ ਹੋਣਾ ਇੱਥੋਂ ਸੀਐਮ ਹਾਊਸ, ਫਿਰ ਵੀ ਤੁਹਾਡੀ ਇੱਥੇ ਬਿਜਲੀ ਨਹੀਂ ਪਹੁੰਚ ਰਹੀ, ਤੇ ਬਾਰਡਰ ਏਰੀਆ ਤੇ ਤਾਂ ਕਿਵੇਂ ਪਹੁੰਚਦੀ ਹੋਊਗੀ, ਇਹ ਤਾਂ ਆਪਾਂ ਅੰਦਾਜ਼ਾ ਲਾ ਹੀ ਸਕਦੇ ਹਾਂ।
ਹਾਂਜੀ।
आपको पता है एम एल ए जिस टाइम पे अमरोल दौरान बने थे, वो उस टाइम आए थे। उसके बाद मुड़ के उन्होंने यहाँ पे आके झांका तक नहीं है कि
ਤੁਸੀਂ ਉਹਨਾਂ ਨੂੰ ਜਾ ਕੇ ਕਿਹਾ ਸੀ ਕਿ ਬਿਜਲੀ ਨਹੀਂ ਆਉਂਦੀ, ਕੋਈ ਹੱਲ ਕਰਾਓ?
ਕੀ ਕਹਿ ਦਈਏ, ਜੇ ਸੁਣਵਾਈ ਨਹੀਂ ਹੈ, ਉਧਰ ਉਧਰ ਜਾਓ, ਕਿਹੜਾ ਮਿਲਣ ਦਿੰਦੇ ਆ? ਪਹਿਲੀ ਬਾਤ ਤਾਂ ਬੋਡੀਗਾਰਡ ਕਹਿੰਦੇ ਹੈ ਨਹੀਂ, ਮੈਡਮ ਤਾਂ ਬਾਹਰ ਗਏ ਹੋਏ ਆ।
ਹੂੰ
ਠੀਕ ਹੈ, ਚਾਹੇ ਸੀਐਮ ਹਾਊਸ ਨੇੜੇ ਹੈ, ਸੀਐਮ ਹਾਊਸ ਦਾ ਸਾਨੂੰ ਇੱਕ ਪਰਸੈਂਟ ਵੀ ਬੈਨੀਫਿਟ ਨਹੀਂ ਹੈਗਾ।
ਹੂੰ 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 ਹੂੰ
मेन जब रवि भाई ने बात बताई है आपको सारी कि मेन मुद्दे यही हैं।
ਹੂੰ ਹੂੰ
जनता कॉलोनी, नया गांव अभी तक इन्हीं चीजों में परेशान है कि बिजली और पानी।
ਹੂੰ
आगे तो क्या बढ़ेगा, सीवरेज सुवरेज की तो बातें चल रही हैं खाली।
ਅੱਛਾ
ठीक है, बाकी मेन रोड की ਤੁਸੀਂ ਹਾਲਾਤ ਦੇਖ ਹੀ ਰਹੇ ਹੋ ਇਹ ਵੀ। ਠੀਕ ਹੈ।
ਅੱਛਾ, ਅ, ਮਹਿਲਾਵਾਂ ਨੇ ਸਾਡੇ ਨਾਲ ਇਹਨਾਂ ਗੱਲਬਾਤ ਵੀ ਕਰਦੇ ਆ, ਕਿਉਂਕਿ ਘਰੇ ਤਾਂ ਇਹਨਾਂ ਨੇ ਰਹਿਣਾ ਹੁੰਦਾ, ਬੰਦੇ ਤਾਂ ਚਲੋ ਘਰੋਂ ਬਾਹਰ ਕੰਮ ਤੇ ਚਲੇ ਜਾਂਦੇ ਨੇ, ਜਿਵੇਂ ਔਖੇ ਸੌਖੇ ਬਾਹਰ ਕੱਟਦੇ ਹੀ ਨੇ। ਕਿੰਨਾ ਕੁ ਬੁਰਾ ਹਾਲ ਹੈ ਬਿਜਲੀ ਦਾ ਤੁਹਾਡੇ ਇਸ ਨਇਆ ਗਾਂਵ ਦੇ?
सर, बच्चे रात भर सो नहीं रहे हैं।
ਹੂੰ
हम सुबह उठ के जेंट्सों ने जॉब में भी जाना होता है, जाएंगे कहाँ से? रात भर बिजली नहीं है। अभी हफ्ता दस पंद्रह दिन पहले हम मुल्लापुर गए थे, वहां से भी हमें बस यही बोला गया है कि ट्रांसफार्मर के लिए आप हमें जगह दीजिए। हम कहाँ से जगह दें मतलब आपको ट्रांसफार्मर के लिए?
ਹੂੰ ਇਹ ਕੰਮ ਤੁਹਾਡਾ ਤਾਂ ਹੈ ਹੀ ਨਹੀਂ ਹੈ।
ठीक है, बोलते हैं हमारा काम नहीं, बोलते बिजली का बिल नहीं आता। हमने नहीं बोला ना तीन सौ यूनिट फ्री कर दीजिए, सरकार ने बोला, आप सरकार से बात कीजिए ना, हमने नहीं बोला ना आपको ये। ठीक है, हमें बोलते हैं आपके उसमें लोड बहुत ज्यादा है, आप घर घर जाके लोड कम करें। अच्छा, ये ड्यूटी भी हमारी है, मतलब आपको गवर्नमेंट ने वहां पे बैठाया, सैलरी आप लो और आपके बदले का काम हम करें, लोड हम कम करवाएं, ये हमारी जिम्मेदारी नहीं है ना। हम वहां गए, उसके दो तीन दिन तक लाइट ठीक थी, आज अब तो लाइट का ऐसा बुरा हाल है, आती है जाती है, आएगी तो लो वोल्टेज आएगी, किसी किसी में इतनी हाई है कि हमारे फ्रिज जल गए, कूलर जल गए, उसके पैसे आप हमें दोगे, गवर्नमेंट हमें देगी उसके पैसे? ये पूछने वो हमसे आ रहे हैं कि आपका इतना नुकसान हो रहा है, ये भी पूछने हमसे नहीं आ रहे। पानी की अलग हमारे को किल्लत है, लाइट जिस दिन होती है उस दिन पानी नहीं है, जिस दिन पानी है उस दिन लाइट नहीं है। आज हमारे पूरे एक फेस में बिल्कुल एक फेस बिल्कुल डिम है, एक फेस में मतलब नहीं भी तो आप लगाओ नब्बे या सौ के करीब वोल्टेज आ रही है, उसमें हम क्या करें? उसमें हम फ्रिज चलाए, कूलर चलाए, रात भर हम सो नहीं रहे, हम दिन भर हम सो नहीं रहे, क्या करें हम?
हम्म
कहीं हम घर छोड़ के जा नहीं सकते, पीछे से वोल्टेज तेज आएगी तो हमारे हर चीज सड़ जाएगा।
हम्म
कंप्लेंट वालों को फोन करते हैं ना, कॉल करते हैं तो वो कॉल नहीं उठाते, फोन काट देते हैं।
अच्छा।
एमसी कभी यहाँ पे आता नहीं है, है ना?
हम्म और एम एल ए एम एल ए आती है?
रोड, हाँ जी, एम एल ए भी मैंने कभी नहीं देखा। जब एमसी नहीं आता, जब एमसी जोड़ने लगाएगा तो एम एल ए एम एल ए क्यों आएगा फिर यहाँ पे?
अच्छा।
ਜਦੋਂ ਵੋਟਾਂ ਲੈਣੀ ਸੀ ਉਦੋਂ ਤਾਂ ਆਏ ਸੀਗੇ, ਫੋਟੋਆਂ ਖਿਚਵਾ ਰਹੇ ਸੀ, ਕੋਈ ਬਿਆਨ ਨਹੀਂ ਹੁੰਦਾ, ਨਾਲੇ ਕਹਿੰਦੇ ਫੋਟੋ ਖਿੱਚੋ, ਬਟ ਕੋਈ ਨਹੀਂ ਆਇਆ।
हम्म हम्म
ਅਠਾਰਾਂ ਅਠਾਰਾਂ ਚੌਵੀ ਚੌਵੀ ਘੰਟੇ ਲਾਈਟ ਨਹੀਂ ਆਉਂਦੀ ਜੀ ਉਰੇ।
ਅੱਛਾ।
ਹਾਂ, ਉਸ ਵੇਲੇ ਆਫਿਸ ਜਾਣਾ ਹੁੰਦਾ, ਇੱਧਰ ਦੇਖਣੇ ਬੰਦਾ। ਅਸੀਂ ਸੋਚਦੇ ਕਿਤੇ ਹੋਰ ਜਾ ਕੇ ਕਮਰਾ ਲਈਏ ਤੇ ਰਾਤ ਨੂੰ ਸੋਈਏ, ਰਾਤ ਕੱਟੀਏ।
ਹੂੰ ਹੂੰ
ਉੱਥੇ ਰਾਤ ਕੱਟਣ ਵੀ ਇੰਨੇ ਇਨਵਰਟਰ ਚੱਲਦੇ ਨਹੀਂ ਹੈ, ਕਰੀਏ ਕੀ?
ਅੱਛਾ, ਕਿੰਨੀ ਕੁ ਮੁਸ਼ਕਲ ਹੋ ਰਹੀ
Punjab PTC News ਵਾਲਿਆਂ ਦਾ ਮੈਂ ਧੰਨਵਾਦ ਕਰਦੀ ਹਾਂ, ਜਿਹੜੇ ਸਾਡੇ ਨਇਆ ਗਾਂਵ ਦੀ ਖਬਰ ਲੈਣੇ ਆਏ ਆ।
ਹੂੰ
ਕਿਸੇ ਚੈਨਲ ਨੇ ਨਹੀਂ ਸਾਡੇ ਵੱਲ ਦੇਖਿਆ ਆ ਕੇ, ਪਰ ਇੱਥੇ ਤੁਸੀਂ PTC News ਵਾਲੇ ਆਏ ਤਾਂ ਮੈਂ ਇਹਨਾਂ ਦਾ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਦੀ ਹਾਂ ਕਿ ਤੁਸੀਂ ਇੱਥੇ ਆਏ, ਧੰਨਵਾਦ ਕਰਦੀ ਹਾਂ।
ਜੀ ਚਲੋ, ਸਾਡਾ ਫਰਜ਼ ਆ, ਅਸੀਂ ਨਿਭਾ
ਰਾਤ ਦਿਨ ਰਾਤ ਦਿਨ ਕੱਟ ਲੱਗਦੇ ਆ।
ਹੂੰ
ਕਹਿੰਦੇ ਉੱਨੀ ਬਾਰਾਂ ਚ ਫੋਨ ਕਰੋ ਜੀ। ਉੱਨੀ ਬਾਰਾਂ ਵਾਲੇ क्या करेंगे? ਸਾਈਡ ਤੇ रख देंगे फोन।
ਹੂੰ
फोन मिलाते भी तो इग्नोर करते हैं कि आपकी आवाज नहीं आ रही है, हमें बिल्कुल आवाज नहीं आ रही है, सुन के आवाज फिर भी काट देते हैं फोन।
फोन मिलाते इग्नोर कर देते हैं हैं और बॉर्डर के साथ हमारा चंडीगढ़ है, चंडीगढ़ हमेशा लाइट रहती है।
ਸੀਐਮ ਹਾਊਸ ਦੇ ਨਾਲ ਹੈ ਜੀ।
हाँ जी, सीएम हाउस के साथ हमारा नया गांव है। यहाँ पर लाइट नहीं, पानी नहीं। हमारे इतने रात को बच्चे तड़पते हैं, हम बुजुर्ग तड़पते हैं, लाइट ही नहीं होती। कहते हैं भाखड़ा डैम में इतना पानी है, पानी तक नहीं है हमारे।
गर्मी ज्यादा हो गई ना, ट्रांसफार्मर कितने सालों से नहीं कराया इन्होंने।
लाइट के इतने कट लगते हैं। कहते यहाँ पर हमारी बहनें गई, लाइट वास्ते बहनें गई तो कहते जी ट्रांसफार्म वास्ते जगह दो।
सीवरेज नहीं है, जब बारिश होती है तो पूरी नदियां बन जाती है।
ਹੂੰ
बताओ, ये हमारा काम है? जगह देना हमारा काम है? हम ए, किसी का बिल आए ना, कहते छह सौ यूनिट, हमारा नौ हजार बिल आता दो महीने का, नौ हजार।
ਹੂੰ ਉਹ ਬਿਜਲੀ ਆਉਂਦੀ ਨਹੀਂ, ਬਿੱਲ ਆਉਂਦਾ।
ਬਿਜਲੀ ਨਹੀਂ ਆਂਦੀ, ਬਿੱਲ ਆਂਦਾ, ਬਿੱਲ ਜ਼ਰੂਰ ਆਂਦਾ।
ਹੂੰ
ਕਹਿੰਦੇ ਜੀ ਟਰਾਂਸਫਾਰਮ ਲਗਾਣਾ, ਤੁਸੀਂ ਜਗ੍ਹਾ ਦਿਓ। ਕਿਉਂ ਅਸੀਂ ਕਿਉਂ ਦਈਏ? ਅਸੀਂ ਬਿੱਲ ਨਹੀਂ ਭਰਦੇ? ਉਹਨਾਂ ਦਾ ਫਰਜ਼ ਹੈ ਸਾਨੂੰ ਜਗ੍ਹਾ ਦੇਣ, ਟਰਾਂਸਫਾਰਮ ਦੇਣ ਹੈ। ਸਾਡੀ ਅਸੀਂ ਥੋੜੀ ਜਗ੍ਹਾ ਦੇਣੀ ਖਰੀਦ ਕੇ। ਗਵਰਨਮੈਂਟ ਦਾ ਕੀ ਫਰਜ਼ ਹੈ?
ਹੂੰ
ਸਾਨੂੰ ਟਰਾਂਸਫਾਰਮ ਲਗਾ ਕੇ ਦੇਣ, ਸਾਨੂੰ ਸੁਵਿਧਾ ਦੇਣ, ਤਾਂ ਹੀ ਤਾਂ ਅਸੀਂ ਬਿੱਲ ਭਰਾਂਗੇ।
ਹੂੰ
ਅਸੀਂ ਫਜ਼ੂਲ ਦਾ ਬਿੱਲ ਭਰੀ ਜਾ ਰਹੇ ਹੈ, ਇਹ ਤਾਂ ਗਲਤ ਗੱਲਾਂ ਹੈ ਨਾ।
ਹੂੰ
ਸਾਡੇ ਮਤਲਬ ਬਿਜਲੀ ਆਣੀ ਚਾਹੀਦੀ। ਅਸੀਂ ਰਿਕੁਐਸਟ ਕਰਦੇ ਹਾਂ Punjab ਸਰਕਾਰ ਵੱਲ ਨੂੰ, ਕਹਿੰਦੇ ਆ ਕਿ ਸਾਡੇ ਨਇਆ ਗਾਂਵ ਵੱਲ ਵੀ ਧਿਆਨ ਦਿੱਤਾ ਜਾਏ ਤੇ ਲਾਈਟ ਆਏ ਚੌਵੀ ਘੰਟੇ ਚ ਕਮ ਸੇ ਕਮ ਦੋ ਘੰਟੇ ਬਿਜਲੀ ਆਂਦੀ ਬਸ।
ਅੱਛਾ, ਤੁਸੀਂ ਫੋਨ ਬੁਲਾ ਰਹੇ ਹੋ?
ये जैसे उन्नीस बारह में मैंने फोन मिलाया अभी, ये लाइन बिजी बता रहा अभी भी।
ਹੂੰ
जब भी चाहे रात को एक बजे फोन करो, तीन बजे फोन करो, पूरे रात से सुबह हो जाती है, लेकिन लाइन बिजी कर देते हैं, साइड
ਉਹ ਫੋਨ ਸਾਈਡ ਤੇ ਰੱਖਿਆ ਹੁੰਦਾ ਨਾ।
ਜੇ ਫੋਨ ਚੱਕੂਗੇ ਵੀ ਕੋਈ ਰਿਸਪੌਂਸ ਨਹੀਂ ਹੁੰਦਾ ਜੀ ਉਹਨਾਂ ਦਾ।
में रख देते हैं। और अगर फोन उठाते भी हैं तो कहते हैं आपकी आवाज सुनाई नहीं दे रही है हमें।
ਹੂੰ ਅੱਛਾ, ਲਗਾਇਓ ਜਰਾ, ਇਹ ਵਧੀਆ ਕੰਮ ਕੀਤਾ ਤੁਸੀਂ, ਲਗਾਇਓ ਜਰਾ, ਲਗਾਇਓ, ਹੈਂਡ ਫ੍ਰੀ ਕਰ ਲਓ, ਹੈਂਡ ਫ੍ਰੀ ਕਰ ਲਓ।
मम्मी ने फोन में बात की है, हाँ ये मैंने लगाया है अभी भी, कुछ नहीं, लाइन are busy. हाँ, कुछ भी नहीं आता। ये line are busy, line are busy, ऐसे से कर देते हैं।
ਹੂੰ ਹੂੰ ਦਿਖਾ ਦਿਓ ਜਰਾ ਹੋਰ।
ये देखो, ये देखो, लाइन बिजी, ये देखिए, ये उन्नीस बारह का ये हाल है।
ਹੂੰ
अगर उठा भी लेते हैं गलती से, हम छह बार बीस बार फोन करते हैं, तब कहते हैं आपकी आवाज सुनाई नहीं दे रही है हमें, हम कुछ नहीं कर सकते, काट देते हैं उसी वक्त।
ਇੱਕ ਹੋਰ ਨੰਬਰ ਜਾਰੀ ਕੀਤਾ ਹੋਇਆ ਇਹਨਾਂ ਨੇ ਆਪਣਾ, ਇਹ ਨੰਬਰ ਹੈਗਾ, ਇਹ ਚੱਲਦਾ ਰਹੂਗਾ।
हाँ जी।
ਕੰਪਲੇਂਟ Mohali ਨੰਬਰ ਹੈ ਮੇਨ। ਇਹ ਐਸਡੀਓ ਨਾਲ ਗੱਲ ਹੁੰਦੀ ਹੈ, ਐਸਡੀਓ ਕਹਿੰਦਾ Mohali ਕੰਪਲੇਂਟ ਦਰਜ ਕਰਾਓ। ਜਈ ਨਾਲ ਗੱਲ ਹੁੰਦੀ ਹੈ, ਜਈ ਕਹਿੰਦਾ ਕੰਪਲੇਂਟ Mohali ਦਰਜ ਕਰਾਓ, ਤਾਂ ਕਰਕੇ ਸੁਣਵਾਈ ਹੋਣੀ ਹੈ। ਉਹ ਤਾਂ ਲਾਈਨਮੈਨ ਹੈ, ਸਾਨੂੰ ਜਾਣਦੇ ਆ, ਕਿਸੇ ਕਰਕੇ ਆਈ ਜਾਂਦੇ ਆ। ਬੜੀ ਮੁਸ਼ਕਿਲ ਨਾਲ ਉਹਨਾਂ ਨੂੰ ਕਦੇ ਪੜਚ ਤੋਂ ਫੜ ਕੇ ਲਾਣਾ ਪੈਂਦਾ, ਕਦੇ ਛੋਟੀ ਕਰੋੜ, ਕਦੇ ਵੱਡੇ ਕਰੋੜ, ਟਾਂਡਾ ਟਾਂਡੀ। ਅਸੀਂ ਇਹ ਲਾਈਟ ਵਾਸਤੇ ਵੀ ਦਿਨ ਰਾਤ ਪਰੇਸ਼ਾਨ ਹੈ। ਵਾਰਡ ਨੰਬਰ ਸਤਾਰਾਂ, ਵਾਰਡ ਨੰਬਰ ਸੋਲਾਂ, ਨਾ ਪਾਣੀ ਹੈ ਨਾ ਪਾ- ਨਾ ਲਾਈਟ ਹੈਗੀ। ਸਹੀ ਕਹੀਏ, ਅੱਜ ਵੀ ਛੁੱਟੀ ਕੀਤੀ ਹੋਈ ਹੈ ਲਾਈਟ ਕਰਕੇ।
ਹਾਂ ਲੋ ਲੋ ਹਾਂ।
ਚਾਰ ਦਿਨ ਹੋ ਗਏ, ਸਾਡੇ ਰੋਜ਼ ਰਾਤ ਨੂੰ ਕੱਟ ਪੈ ਜਾਂਦਾ ਹੈ ਔਰ ਚਾਰ ਦਿਨਾਂ ਤੋਂ ਲਾਈਟ ਨਹੀਂ ਹੁੰਦੀ। ਰਾਤ ਨੂੰ, ਦਿਨ ਮੈਂ ਆਂਦੀ ਹੈ, ਪੰਜ ਵਜੇ ਫਿਰ ਨੱਠ ਜਾਂਦੀ ਹੈ।
ਅੱਛਾ, ਚਲੋ ਇਹਨਾਂ ਮਹਿਲਾਵਾਂ ਨਾਲ ਗੱਲਬਾਤ ਕਰੀਏ। ਤੁਸੀਂ ਕੀ ਕਹਿਣਾ ਚਾਹੋਗੇ? ਔਖੇ ਕਿੰਨੇ ਕਹਿ ਗਏ ਆ ਤੁਸੀਂ? ਜ਼ਿੰਦਗੀ ਸੌਖੀ ਲੰਘ ਰਹੀ ਗਰਮੀ 'ਚ?
बहुत ज्यादा औखी है, बहुत ज्यादा औखी है।
ਹੈਂ? ਹੂੰ ਬਹੁਤ ਔਖੀ ਹੈ।
लाइट बिल्कुल भी नहीं आती। अगर आती है तो बहुत तेज है, उससे सारी चीजें जल जाती हैं।
ਹੂੰ ਹੂੰ ਅੱਛਾ
अगर आती है तो बिल्कुल डिम होती है, उससे कुछ नहीं चलता।
ਅੱਛਾ
बच्चे परेशान हैं, बूढ़े परेशान हैं, हम लोग परेशान हैं।
ਹੂੰ
बताइए, इसका कुछ हल निकालिए, क्या करें इसका?
सर, हम तो वहाँ गए थे, हमने तो उन्हें ये भी बोला था कि आप हमारी तार भी चेंज कर सकते हो, बहुत साल हो गए ये केबल चेंज नहीं हुई है।
ਹਾਂ
उन्होंने हमें वो केबल चेंज करने के लिए भी साफ मना कर दिया है कि केबल चेंज नहीं होगी।
ਅੱਛਾ, ਕੋਈ ਕੁਝ ਵੀ ਨਾ ਕੰਮ ਹੁੰਦਾ ਹੀ ਨਹੀਂ ਹੈ, ਮਤਲਬ ਨਇਆ ਗਾਂਵ 'ਚ ਕੰਮ ਹੁੰਦਾ ਹੀ ਨਹੀਂ ਹੈ ਤਾਂ।
होता ही नहीं है सर, बस बिजली के जिस दिन बिल लेने आना होता है उस दिन वो भेज देते हैं बिल वालों को, बिल की पर्ची कटा के हमें भेज देते हैं। वैसे कोई यहाँ कुछ देखने नहीं आता है।
हमारा तो वाट भी ज्यादा है, पांच किलो वाट का लगाया हुआ है, तब भी लाइट नहीं आ रही है। उसके हिसाब से बारह हजार बिल आ जाता है, बारह हजार, नौ हजार, दस हजार।
वायर में जॉइंट लगाए हुए, कोई वायर इधर को मिला देता, कोई वायर उधर को, तो फिर लाइट जिस वायर से जब मन करे, कोई रूल्स भी नहीं है यहाँ पे।
भैया, लाइन मैन नहीं आते।
आते नहीं है।
कल रात ग्यारह बजे से कंप्लेंट डाली हुई है, आ, अभी तीन बज गए हैं, ठीक है, इतने घंटे हो गए, लेकिन लाइन मैन आके यहाँ आते ही नहीं है।
सर, हमारे गली में कोई सुनाई नहीं होती, बिल्कुल भी नहीं होती है। और क्या, रात से लाइट गई है।
ऐसे बोलते हैं आ रहे हैं आ रहे, कभी तो फोन स्विच ऑफ कर देंगे और कभी आएंगे ही नहीं। और उन्नीस बारह की मैं आपको आज बात बताती हूँ, जो नंबर रजिस्टर्ड है वो नंबर ब्लॉक में डाल दिए हैं। इनका नंबर रजिस्टर्ड नहीं था, पहली बार किया वहां से लग गया।
मेरे नंबर में आज नई नंबर से फोन
हम लोगों के नंबर रजिस्टर्ड है, वो नंबर वो ब्लॉक में डाल रखे हैं कि उन्नीस बारह पे बोल रहे हैं ये नंबर उपलब्ध ही नहीं है।
ਅੱਛਾ।
तो बताओ हम क्या करें, किसको कंप्लेंट करें? लाइनमैन फोन नहीं उठाता, उन्नीस बारह पे नंबर लगता नहीं है,
सर भी हम वहाँ पे जाते हैं जहाँ पे पानी का बिल भरते हैं। हम कितने दिन वहाँ पे सर कंप्लेंट दे के गए। उससे जेई से बात हुई कि तुम पानी वाले को चेंज करो, वो कहता हमने छोड़ा हुआ पानी, कभी चेक करने के नहीं आते हमारे गली में। कभी आठ दिन हो जाते, कभी दस दिन हो जाते, हम पानी के लिए तड़पते हैं। आज हमारी चार पांच दिन बारिश थी, आज आज हमारी गली में लाइट नहीं है।
लाइट ही नहीं है।
रोज का ये काम है सर। हम तो ना इस पानी के पीछे कहीं जा सकते, ना लाइट के पीछे कहाँ जा सकते, कुछ भी काम नहीं होता हम लोगों का घर का, ऐसे पड़ा रहता।
ਤਾਂ ਬਹੁਤ ਦੁਖੀ ਹੈਗੇ ਨੇ ਇੱਥੋਂ ਦੇ ਲੋਕ ਅ, ਬਿਜਲੀ ਦੇ ਕਰਕੇ ਵੀ ਤੇ ਪਾਣੀ ਦੇ ਕਰਕੇ। ਸੂਰਤ ਹਾਲ ਇਹ ਹੈਗਾ ਕਿ ਜ਼ਿੰਦਗੀ ਕੱਟਣੀ ਔਖੀ ਹੋਈ ਪਈ ਆ। ਇਸ ਸਮੇਂ ਹਾਲਾਤ ਇਹੋ ਜਿਹੇ ਬਣੇ ਹੋਏ ਨੇ, ਅੱਠ ਅੱਠ ਦਸ ਦਸ ਘੰਟਿਆਂ ਦੇ ਲਗਾਤਾਰ ਕੱਟ ਲੱਗ ਰਹੇ ਨੇ। ਕਦੇ ਬਿਜਲੀ ਆਉਂਦੀ ਹੈ ਤਾਂ ਪਾਣੀ ਨਹੀਂ ਆਉਂਦਾ, ਪਾਣੀ ਆਉਂਦੀ ਹੈ ਤਾਂ ਬਿਜਲੀ ਨਹੀਂ ਆਉਂਦੀ। ਤਾਂ ਇਹੋ ਜਿਹੇ ਹਾਲਾਤ ਨਇਆ ਗਾਂਵ ਮੁੱਖ ਮੰਤਰੀ ਦੀ ਰਿਹਾਇਸ਼ ਤੋਂ ਬਿਲਕੁਲ ਦੋ ਕਿਲੋਮੀਟਰ ਦੀ ਦੂਰੀ ਤੇ ਬਣੇ ਹੋਏ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰਮੀਤ, PTC News, ਨਇਆ ਗਾਂਵ, Mohali.